ਹਾਰਦਿਕ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ National Kabaddi Association of Ontario the channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅ, ਉਲਟ ਫੇਰ ਹੋ ਗਿਆ ਮੈਚ, ਬਹੁਤ ਜ਼ਬਰਦਸਤ ਹੋਇਆ। ਰਾਇਲ ਕਿੰਗ ਜਿਹੜੀ ਆ ਉਹ ਮੈਚ ਹਾਰ ਗਈ ਆ ਤੇ ਮੇਪਲ ਲੀਫ ਨੇ ਜਿਹੜਾ ਮੈਚ ਜਿੱਤ ਲਿਆ, ਜਿਹਦੇ ਚ ਰੇਡਰ ਤੇ ਸਟਾਪਰਾਂ ਨੇ ਬਹੁਤ ਜ਼ਬਰਦਸਤ ਮੁਕਾਬਲਾ ਦਿੱਤਾ, ਬੜਾ ਵਧੀਆ ਹਮਲਾ ਮਾਰਿਆ, ਜਿਹਦੇ ਚ ਸੰਦੀਪ ਨਾਨ ਸਟਾਪ ਕਬੱਡੀਆਂ ਪਾ ਗਿਆ ਅੱਜ, ਬਾਹਲੀਆਂ ਜ਼ਬਰਦਸਤ ਕਬੱਡੀਆਂ ਪਾਈਆਂ। ਗੁਰੀ ਨੇ ਬਹੁਤ ਤਗੜੀਆਂ ਕਬੱਡੀਆਂ ਪਾਈਆਂ, ਜਾਫੀਆਂ ਨੇ ਜੱਫੇ ਬਹੁਤ ਵਧੀਆ ਲਾਏ। ਸਭ ਤੋਂ ਪਹਿਲਾਂ ਸੰਦੀਪ ਨਾਲ ਗੱਲਬਾਤ ਕਰਦੇ ਹਾਂ। ਸੰਦੀਪ ਲੰਬੀ ਕਬੱਡੀ ਖੇਡਦਾ ਆ ਰਿਹਾ ਔਰ ਬੜੇ ਟੌਪ ਦਾ ਪਲੇਅਰ ਆ। ਅੱਜ ਵੰਸ ਅਗੇਨ ਇੱਕ ਵਾਰੀ ਫਿਰ ਇੰਟਰਨੈਸ਼ਨਲ ਲੈਵਲ ਤੇ, ਮੈਂ ਮੰਨਦਾ ਹੁੰਦਾ ਜਦੋਂ ਪਾਕਿਸਤਾਨ ਦਾ ਮੈਚ ਕਿਤੇ ਵੀ ਲੱਗੇ ਫਿਰ ਇੰਟਰਨੈਸ਼ਨਲ ਤੁਸੀਂ ਬਣਦੇ ਆ। ਦੂਸਰੀ ਵਾਰੀ ਇੰਟਰਨੈਸ਼ਨਲ ਤੇ ਨਾਨ ਸਟਾਪ ਕਬੱਡੀਆਂ, ਇੱਕ ਅੱਧੇ ਜੱਫੇ ਨੂੰ ਮੈਂ ਜੱਫਾ ਨਹੀਂ ਮੰਨਦਾ, ਪਰ ਇਸੇ ਤਰ੍ਹਾਂ ਇੰਡੀਆ 'ਚ ਵੀ ਕੱਪ ਤੇ ਪਾਈਆਂ। ਸੰਦੀਪ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਟੀਮ ਪੰਜਾਬੀ ਦੇ ਤੇ ਦਾ ਲੱਕੀ ਕਰਾਲੀ ਲਾਈਵ ਸ਼ੋਅ ਤੇ।
Thank you ਭਾਜੀ, thank you team Punjabi ਦਾ ਤੇ ਲੱਕੀ ਕਰਾਲੀ ਸ਼ੋਅ ਦਾ। ਜਿੰਨੇ ਵੀ ਦਰਸ਼ਕ ਵਾਚ ਕਰਦੇ ਜਾਂ ਕਰਨਗੇ, ਉਹਨਾਂ ਨੂੰ ਸਤਿ ਸ੍ਰੀ ਅਕਾਲ।
ਬਿਲਕੁਲ ਪਹਿਲਵਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਮੈਚ ਅ, ਲੋਕਾਂ ਦੀ ਵੀ ਇਹੋ ਜੀ ਸੀਗੀ ਅ, ਸੋਚ ਕੇ ਮੈਚ ਵਨ ਸਾਈਡਡ ਜਿੱਤੂਗੀ ਰਾਇਲ ਕਿੰਗ, ਪਰ ਜਿਹੋ ਜੀ ਪਰਫਾਰਮੈਂਸ ਤੁਸੀਂ ਇਸ ਮੈਚ 'ਚ ਦਿੱਤੀ ਆ, ਅਨਬਲੀਵੇਬਲ। ਤੁਹਾਡੇ ਤੇ ਬੜਾ ਯਕੀਨ ਸੀ ਪਰ ਨਾਲ ਦੇ ਪਲੇਅਰਾਂ ਤੇ ਇੰਨਾ ਯਕੀਨ ਨਹੀਂ ਸੀ, ਪਰ ਇੰਨੇ ਵਧੀਆ ਪਰਫਾਰਮੈਂਸ ਸਾਰੇ ਪਲੇਅਰਾਂ ਵੱਲੋਂ। ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਇੰਨੇ ਫਿੱਟ ਹੋ, ਐਸਾ ਲੱਗ ਰਹੇ ਹੋ, ਫਿਰ ਉਹੀ ਪੁਰਾਣੀਆਂ ਗੱਲਾਂ, ਪੁਰਾਣੇ ਐਨ ਅੰਦਾਜ਼ ਦੇ ਨਾਲ ਉਹੋ ਜਿਹੀ ਫਿਟਨੈਸ ਕਿਵੇਂ ਰੱਖਦੇ ਹੋ ਆਪਣੇ ਆਪ ਨੂੰ ਫਿੱਟ? ਇੰਨਾ ਸਟੈਮਨਾ ਵੀ ਬਹੁਤ ਵਧੀਆ, ਮੈਚ ਬਹੁਤ ਵਧੀਆ ਲੱਗਾ।
ਹਾਂਜੀ ਭਾਜੀ, ਮਤਲਬ ਸਭ ਤੋਂ ਪਹਿਲਾਂ ਤੇ ਉਸ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਦੇ ਮਤਲਬ ਸਦਕਾ ਜਾਂ ਦਰਸ਼ਕਾਂ ਦੇ ਪਿਆਰ ਸਦਕਾ ਮਤਲਬ ਆਪਾਂ ਮਿਹਨਤ ਕਰਦੇ ਹਾਂ ਤੇ ਅੱਜ ਵਧੀਆ ਪਰਫਾਰਮੈਂਸ ਕੀਤੀ ਆ, ਖੁਸ਼ੀ ਆ। ਤੇ ਮਤਲਬ ਅੱਜ ਜਿਹੜਾ ਮੈਚ ਸੀ ਭਾਜੀ, ਇਹ ਮਤਲਬ ਨਾ ਉਹੀ ਮੈਚ ਮੈਨੂੰ ਅੱਜ ਤੋਂ ਦਸ ਸਾਲ ਪਹਿਲਾਂ ਮਤਲਬ ਮੇਰੇ ਮਨ 'ਚ ਆ ਗਿਆ ਵੀ ਸਾਰੀ ਟੀਮ ਪਾਕਿਸਤਾਨ ਦੀ ਆ ਤੇ ਇਧਰੋਂ ਮਤਲਬ ਅਸੀਂ ਸਾਰੇ ਮਤਲਬ ਇੰਡੀਆ ਵਾਲੇ ਪਲੇਅਰ ਹਨਾ, ਤੇ ਉਹ ਮਤਲਬ ਮੇਰੇ ਨਾ ਇਦਾਂ ਖੂਨ ਇਦਾਂ ਹੋ ਜਾਂਦਾ ਜਦੋਂ ਮੈਨੂੰ ਸੇਮ ਫੀਲਿੰਗ ਜਿੱਦਾਂ ਮੈਨੂੰ ਇੰਡੀਆ ਦੋ ਹਜ਼ਾਰ ਚੌਦਾਂ ਦੇ ਕੱਪ ਤੇ ਸੀ ਵੀ ਲੋਕਾਂ ਦੀ ਹੂਮ ਵੀ ਜੱਫਾ ਲੱਗਣਾ, ਚੀਕਾਂ ਪੈਣੀਆਂ ਜੇ ਭੱਜਣਾ ਹਨਾ, ਮਤਲਬ ਉਹ ਮੇਰੇ 'ਚ ਸੇਮ ਅੱਜ ਦਸ ਸਾਲ ਬਾਅਦ ਮਤਲਬ ਆਈ ਆ, ਮੈਨੂੰ ਬੜੀ ਖੁਸ਼ੀ ਹੈ। Thank
ਅ, ਬਿਲਕੁਲ, ਮੈਂ ਵੀ ਤਾਂ ਹੀ ਇਸ ਕਰਕੇ ਗੱਲ ਕੀਤੀ ਆ ਵੀ ਐਨ ਉਹੀ ਅੰਦਾਜ਼ ਖੇਡਣ ਦਾ, ਸਟਾਈਲ ਵੀ ਉਹੋ ਜਿਹਾ। ਅੱਛਾ ਸੰਦੀਪ, ਬੜਾ ਮਾਣ ਆ ਸਾਨੂੰ ਤੇਰੇ ਤੇ। ਅ, ਮਹਿਮਦਵਾਲ ਦੇ ਵਿੱਚ ਜਨਮ ਲਿਆ, ਸੁਰਖਪੁਰ ਲਈ ਖੇਡਿਆ, ਅੱਜ ਵੀ ਸੁਰਖਪੁਰ ਦੇ ਨਾਂ ਨਾਲ ਤੁਸੀਂ ਮਸ਼ਹੂਰ ਕੀਤਾ ਪਿੰਡ, ਦੋ ਪਿੰਡਾਂ ਦਾ ਤੁਸੀਂ ਨਾਮਣਾ ਖੱਟਿਆ ਦੋ ਪਿੰਡਾਂ ਵੱਲੋਂ। ਜਦੋਂ ਇੱਥੇ ਖੇਡਦੇ ਹੋ, ਪਿਛਲੇ ਵੀ ਫੈਡਰੇਸ਼ਨ ਤੋਂ ਕਾਫੀ, ਜਦੋਂ ਦੀ ਫੈਡਰੇਸ਼ਨ ਬਣੀ ਤੁਸੀਂ ਇਸ ਫੈਡਰੇਸ਼ਨ 'ਚ ਖੇਡਦੇ ਹੋ, ਕਿਹੋ ਜਿਹਾ ਲੱਗਦਾ ਇਸ ਫੈਡਰੇਸ਼ਨ 'ਚ ਖੇਡ ਕੇ? ਕਿਉਂਕਿ ਕਈ ਰੂਮਰਸ ਉੱਡਦੇ ਰਹਿੰਦੇ ਨੇ, ਫੈਡਰੇਸ਼ਨ ਇਦਾਂ ਦੀ, ਫੈਡਰੇਸ਼ਨ ਇਦਾਂ ਦੀ, ਪਰ ਪਲੇਅਰਾਂ ਨੂੰ ਇੱਕੋ ਜਿਹੀਆਂ ਸਾਰੀਆਂ ਫੈਡਰੇਸ਼ਨਾਂ। ਇਸ ਫੈਡਰੇਸ਼ਨ 'ਚ ਟੀਮ ਵੀ ਇਸ ਸਾਲ ਤੁਹਾਡੀ ਵਧੀਆ ਬਣੀ ਆ, ਕਿਹੋ ਜਿਹਾ ਲੱਗਦਾ ਖੇਡ ਕੇ?
ਨਹੀਂ ਭਾਜੀ, ਬਹੁਤ ਵਧੀਆ। ਚਲੋ ਜਿਹੜੀਆਂ ਹੋਰ ਆਪਣੀਆਂ ਮਤਭੇਦ ਲੋਕਾਂ ਦੇ ਆਪਸ 'ਚ ਹੈਗੇ, ਉਹ ਉਹ ਡਿਫਰੈਂਟ ਆ। ਮਤਲਬ ਜਿਹੜਾ ਆਪਾਂ ਜੇ ਮਤਲਬ ਪਲੇਅਰ ਤੌਰ ਤੇ ਜਾਂ ਮਤਲਬ ਖਿਡਾਰੀਆਂ ਤੌਰ ਤੇ ਸੋਚੀਏ ਵੀ ਫੈਡਰੇਸ਼ਨ ਆ, ਹੁਣ ਇੰਨੇ ਪਲੇਅਰ ਭਾਜੀ ਮਤਲਬ ਫੈਡਰੇਸ਼ਨ 'ਚ ਖੇਡ ਰਹੇ, ਜੇ ਦੂਜੀ ਫੈਡਰੇਸ਼ਨ ਨਾ ਹੁੰਦੀ ਤਾਂ ਮਤਲਬ ਅਸੀਂ ਕਿੱ- ਅਸੀਂ ਨਹੀਂ ਸੀ ਖੇਡ ਸਕਦੇ, ਕਿਉਂਕਿ ਉੱਥੇ ਚਲੋ ਦੂਜੀ ਫੈਡਰੇਸ਼ਨ ਦੇ ਵਿੱਚ ਬਹੁਤ ਵਧੀਆ ਮੈਚ ਹੁੰਦੇ, ਟੌਪ ਦੇ ਪਲੇਅਰ ਆਏ ਆ, ਪਰ ਛੇ ਟੀਮਾਂ ਹੀ ਆ, ਛੇਆਂ ਟੀਮਾਂ ਦੇ ਵਿੱਚ ਕਿੰਨੇ ਕੁ ਪਲੇਅਰ ਐਡਜਸਟ ਹੋ ਸਕਦੇ? ਸੋ ਮਤਲਬ ਫੈਡਰੇਸ਼ਨ ਆ ਬਣੀ ਆ, ਹੁਣ ਇਹਦੇ ਵਿੱਚ ਦੇਖੋ ਚਾਰ ਟੀਮਾਂ ਪੂਰੀਆਂ ਵਧੀਆ, ਪਾਕਿਸਤਾਨ ਦੇ ਵੀਹ ਪਲੇਅਰ ਆਏ। ਮਤਲਬ ਵਧੀਆ ਗੱਲ ਆ, ਲੋਕਾਂ ਨੂੰ ਮਤਲਬ ਨਵੀਂ ਚੀਜ਼ ਦੇਖਣ ਨੂੰ ਮਿਲਦੀ ਆ। ਉਹ ਵੀ ਬਹੁਤ ਵਧੀਆ ਉਪਰਾਲਾ ਕਰਦੇ ਆ ਤੇ ਇਹ ਵੀ ਫੈਡਰੇਸ਼ਨ ਚਲੋ ਆਪਣਾ ਵਧੀਆ ਉਪਰਾਲਾ ਕਰਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਚੱਲਦੀ ਰਹੇ ਤੇ ਨਵੇਂ ਪਲੇਅਰਾਂ ਨੂੰ ਮਤਲਬ ਵਧੀਆ ਮੌਕਾ ਮਿਲਦਾ ਹੈ।
ਅੱਛਾ ਪਹਿਲਵਾਨ ਜੀ, ਜਦੋਂ ਮੈਚ ਸ਼ੁਰੂ ਹੋਇਆ ਸੀ ਉਦੋਂ ਲੱਗਦਾ ਸੀ ਕਿ ਮੈਚ ਖਿੱਚੋਗੇ? ਮਨ ਦੇ ਵਿੱਚ ਸੀਗਾ? ਕਿੰਨਾ ਕੁ ਪ੍ਰੈਸ਼ਰ ਸੀ ਜਾਫੀਆਂ ਦਾ?
ਜਿੱਦਾਂ ਭਾਜੀ ਪਹਿਲਾ ਮਤਲਬ ਜਿਹੜਾ ਇਸ ਟੀਮ ਨੇ ਪਹਿਲਾ ਮੈਚ ਖੇਡਿਆ ਨਾ, ਮਤਲਬ ਅਸੀਂ ਬਾਹਰ ਸੁਣਦੇ ਵੀ ਉਹਨਾਂ ਰੇਡਰ ਖੜੇ ਹੋ ਗਏ, ਰੇਡਰਾਂ ਨੇ ਰੇਡਾਂ ਨਹੀਂ ਪਾਈਆਂ ਵੀ ਮਤਲਬ ਇੰਨਾ ਜ਼ਿਆਦਾ ਉਹਨਾਂ ਨੇ ਮਤਲਬ ਮੋਹਰੇ ਹੋ ਹੋ ਕੇ ਬੰਦਿਆਂ ਦਾ ਜ਼ੋਰ ਕਰਾਇਆ। ਮਤਲਬ ਸਾਨੂੰ ਵੀ ਇੱਦਾਂ ਲੱਗਦਾ ਸੀ, ਮਤਲਬ ਬਾਹਰ ਸਾਡੇ ਸਪਾਂਸਰ ਕਹਿੰਦੇ ਸੀ ਵੀ ਤੁਸੀਂ ਉਹ ਇਦਾਂ ਖੇਡਦੇ, ਇਦਾਂ ਖੇਡਦੇ। ਚਲੋ ਮੈਂ ਕਿਹਾ ਵੀ ਚਲੋ ਅਸੀਂ ਪਰਮਾਤਮਾ ਤੋਂ ਡਰ ਕੇ ਕਹਿੰਦੇ ਵੀ ਅਸੀਂ ਇਹਨਾਂ ਦੇ ਮਤਲਬ ਜਿਹੜੇ ਪੁਰਾਣੇ ਪਲੇਅਰ ਸੀ, ਜਿੱਦਾਂ ਬੱਟ ਸਾਹਿਬ ਸੀ, ਉਹ ਤੋਂ ਬਾਅਦ ਜੰਜੂਆ ਸੀ, ਫਿਰ ਛੋਟਾ ਜੰਜੂਆ, ਅ, ਮਤਲਬ ਹਾਥੀ ਸੀ, ਮਤਲਬ ਕਈ ਪਲੇਅਰ ਮਤਲਬ ਆਏ ਆ, ਮਤਲਬ ਆਪਾਂ ਉਹਨਾਂ ਨਾਲ ਸਾਰਿਆਂ ਨਾਲ ਖੇਡੇ ਆ। ਤੇ ਮਤਲਬ ਇਹਨਾਂ ਦੀ ਸ- ਜਿਹੜੇ ਪਾਕਿਸਤਾਨ ਭਰਾ ਆਪਣੇ ਨਾ, ਇਹ ਸਾਰਿਆਂ ਦੀ ਲਗਾਈ ਉਹੀ ਆ, ਇਹਨਾਂ ਦੀ ਟੈਕਨੀਕ ਸੇਮ ਆ। ਬਸ ਤੁਹਾਨੂੰ ਇਹਨਾਂ ਨੂੰ ਪੜ੍ਹਨਾ ਆਉਣਾ ਚਾਹੀਦਾ। ਜਦੋਂ ਤੁਸੀਂ ਇਹਨਾਂ ਦੀ ਟੈਕਨੀਕ ਪੜ੍ਹ ਗਏ, ਫਿਰ ਤੁਸੀਂ ਮਤਲਬ ਥੋੜਾ ਜਿਹਾ ਈਜ਼ੀ ਖੇਡ ਜਾਂਦੇ।
ਕਿਤੇ ਨਾ ਕਿਤੇ ਪ੍ਰੈਸ਼ਰ ਸੀਗਾ, ਪਰ ਤੁਹਾਡੇ ਮਨ 'ਚ ਸੀਗਾ ਤੁਸੀਂ ਕਿਉਂਕਿ ਤੁਹਾਨੂੰ ਤਾਂ ਕੋਈ ਇਹੋ ਜਿਹਾ ਪ੍ਰੈਸ਼ਰ ਨਹੀਂ ਹੋਣਾ ਕਿਉਂਕਿ ਤੁਸੀਂ ਖੇਡੇ ਹੋਏ ਹੋ ਪਹਿਲਾਂ।
ਪਰ ਫਿਰ ਵੀ ਭਾਜੀ ਚਲੋ ਮਤਲਬ ਜਦੋਂ ਤੁਸੀਂ ਗੇਮ ਤੋਂ ਦੂਰ ਹੋ ਜਾਂਦੇ ਨਾ, ਫਿਰ ਭਾਵੇਂ ਤੁਹਾਨੂੰ ਆਉਂਦੀ ਵੀ ਆ, ਪਰ ਤੁਹਾਡੀ ਬਾਡੀ ਉੱਥੇ ਨਹੀਂ ਜਾਂਦੀ। ਹੁਣ ਤੁਸੀਂ ਮਤਲਬ ਤੁਹਾਨੂੰ ਸਾਰਾ ਪਤਾ, ਪਰ ਜੇ ਹੁਣ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਉੱਥੇ ਉਹ ਕੰਮ ਕਰ ਜਾਓ, ਤੁਹਾਡੀ ਬਾਡੀ ਨਹੀਂ ਯੂਜ਼ ਟੂ, ਹਨਾ। ਤੁਹਾਨੂੰ ਬਾਡੀ ਵੀ ਆਪਣੀ ਨਾਲ ਕੀਪ ਅਪ ਰੱਖਣੀ ਪੈਣੀ ਆ ਵੀ ਜੇ ਤੁਸੀਂ ਮਤਲਬ ਤੁਹਾਨੂੰ ਆਉਂਦਾ ਆ। ਹਾਂ ਹਾਂਜੀ।